Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਪ ਜੀ ਸਾਰਿਆਂ ਦਾ ਸਾਡੇ YouTube channel ਉੱਤੇ ਸਵਾਗਤ ਹੈ ਜੀ। ਉਮੀਦ ਕਰਦਾ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ waheguru ਜੀ ਆਪ ਜੀ ਸਾਰਿਆਂ ਨੂੰ ਸਰੀਰਕ ਮਾਨਸਿਕ ਤੰਦਰੁਸਤੀਆਂ ਬਖਸ਼ਣ ਅਤੇ ਨਾਲ ਹੀ ਬੇਨਤੀ ਹੈ ਕਿ ਜਿਹੜੇ ਚੈਨਲ ਤੇ ਨਵੇਂ ਹਨ ਉਹ ਸਾਰੇ ਭੈਣ ਭਰਾ, ਬੱਚੇ, ਬਜ਼ੁਰਗ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ Bell 🔔 icon ਨੂੰ ਕਲਿੱਕ ਕਰ ਦੇਣ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ। ਸੋ ਬਿਨਾਂ ਵਕਤ ਜ਼ਾਇਆ ਕੀਤਿਆਂ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਇੱਕ ਹੀ ਸਕੇਲ ਤੋਂ ਚਾਹੇ ਭੈਣਾਂ ਨੇ, ਚਾਹੇ ਬੱਚੇ ਨੇ, ਬਜ਼ੁਰਗ ਨੇ, ਚਾਹੇ ਵੀਰ ਨੇ, waheguru ਦੀ ਧੁਨ ਨੂੰ ਹਾਰਮੋਨੀਅਮ ਦੇ ਉੱਤੇ ਬੜੀ ਆਸਾਨੀ ਦੇ ਨਾਲ ਕਿਵੇਂ ਅਸੀਂ ਗਾ ਸਕਦੇ ਹਾਂ, ਕਿਵੇਂ ਧੁਨ ਨੂੰ ਅਲਾਪ ਸਕਦੇ ਹਾਂ। ਸੋ ਅਸੀਂ C sharp ਤੋਂ ਇਹਨੂੰ ਬੇਸ ਮੰਨ ਕੇ ਇਹ ਤੋਂ ਆਪਾਂ ਕਰਾਂਗੇ। ਚਾਹੇ ਭੈਣਾਂ ਨੇ ਚਾਹੇ ਵੀਰ ਨੇ, ਉਹ ਸਾਰੇ ਐਸੇ ਹੀ ਸਕੇਲ ਤੋਂ ਬੜੇ ਆਰਾਮ ਨਾਲ ਸੰਗਤੀ ਰੂਪ ਦੇ ਵਿੱਚ ਬੈਠ ਕੇ waheguru ਦਾ ਜਾਪ simran ਕਰ ਸਕਦੇ ਹਨ। ਸੋ ਆਓ ਪਹਿਲਾਂ ਆਪਾਂ ਤਾਲ ਕਹਿਰਵਾ ਦੁੱਗਣ 130 BPM 130 BPM ਦੇ ਉੱਪਰ ਆਪਾਂ ਪਹਿਲਾਂ ਇਹਨੂੰ ਗਾਉਂਦੇ ਹਾਂ। ਆਪ ਜੀ ਨੇ ਬੜੇ ਧਿਆਨ ਦੇ ਨਾਲ ਇਸ ਟਿਊਨ ਨੂੰ, ਇਸ ਧੁਨ ਨੂੰ ਸਰਵਣ ਕਰਨਾ ਹੈ। ਉਹ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਕਿ ਕੱਲੇ-ਕੱਲੇ ਸੁਰ ਤੇ ਕਿੰਨੀ ਵਾਰ ਅਸੀਂ ਕਿਹੜਾ ਸ਼ਬਦ ਉਚਾਰਨ ਕਰਨਾ, ਕਿੰਨਾ ਚਿਰ ਕਿਹੜੇ ਸੁਰ ਦੇ ਉੱਤੇ ਰੁਕਣਾ। ਸੋ ਆਪਾਂ ਬਾਅਦ ਵਿੱਚ ਦੇਖਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਤਾਲ ਕਹਿਰਵੇ ਦੇ ਵਿੱਚ ਦੁੱਗਣ ਦੇ ਵਿੱਚ 130 BPM ਤੇ ਇਸ ਧੁਨ ਨੂੰ ਹਾਰਮੋਨੀਅਮ ਤੇ ਕਰੀਏ ਜੀ। ਆਓ ਜੀ।
ਸੋ ਇਹ ਆਪ ਜੀ ਨੇ ਕੈਰਵੇ ਤਾਲ ਦੇ ਅੰਦਰ 130 BPM ਤੇ ਦੁੱਗਣ ਦੇ ਅੰਦਰ waheguru simran ਨੂੰ ਹਾਰਮੋਨੀਅਮ ਦੇ ਸੁਰਾਂ ਦੇ ਉੱਤੇ ਸਰਵਣ ਕੀਤਾ ਜੀ। ਸੋ ਹੁਣ ਆਪਾਂ ਵੇਖਦੇ ਹਾਂ ਕਿ ਆਪਾਂ ਕਿਹੜੇ-ਕਿਹੜੇ ਸੁਰ ਕਿੰਨੇ-ਕਿੰਨੇ ਯੂਜ਼ ਕਰਨੇ ਆ ਤਾਂ ਜੋ ਇਹ ਵਾਲੀ ਧੁਨ ਅਸੀਂ ਹਾਰਮੋਨੀਅਮ ਦੇ ਉੱਤੇ ਸੰਗਤੀ ਰੂਪ ਦੇ ਵਿੱਚ ਕਰ ਸਕੀਏ, ਗਾ ਸਕੀਏ। ਸੋ ਆਓ, ਮੈਂ ਪਹਿਲਾਂ ਬੇਨਤੀ ਕੀਤੀ ਕਿ ਚਾਹੇ ਭੈਣਾਂ ਨੇ, ਚਾਹੇ ਵੀਰ ਨੇ, ਬੱਚੇ ਨੇ, ਆਪਾਂ ਇਹ ਸੀ ਸ਼ਾਰਪ ਲਿਆ ਹੈ। ਇਸ ਸਕੇਲ ਤੋਂ ਚਾਹੇ ਵੀਰ ਨੇ, ਚਾਹੇ ਬੱਚੇ ਨੇ, ਬਜ਼ੁਰਗ ਨੇ, ਭੈਣਾਂ ਨੇ, ਉਹ ਸਾਰੇ ਇੱਥੋਂ ਆਰਾਮ ਦੇ ਨਾਲ, ਬੜੀ ਆਸਾਨੀ ਦੇ ਨਾਲ ਇਸ ਧੁਨ ਨੂੰ ਕੱਢ ਸਕਦੇ ਨੇ। ਸੋ ਆਓ ਦੇਖੋ। waheguru waheguru waheguru. ਸੋ ਥੋੜਾ ਆਰਾਮ ਨਾਲ ਹੌਲੀ ਹੌਲੀ ਆਪਾਂ ਸਮਝਦੇ ਹਾਂ। ਸਾਰੇ ਸਾਰੇ ਰੇ ਮਾ ਗਾ ਰੇ ਗਾ ਰੇ ਸਾ। ਇੱਕ ਵਾਰੀ ਫੇਰ ਦੇਖੋ। ਸਾਰੇ ਸਾਰੇ ਰੇ ਮਾ ਗਾ ਰੇ ਗਾ ਰੇ ਸਾ, ਸਾਰੇ ਸਾਰੇ ਰੇ ਮਾ ਗਾ ਰੇ ਗਾ ਰੇ ਸਾ, ਸਾ ਰੇ ਗਾ ਰੇ ਸਾ। ਫਿਰ waheguru waheguru.
ਪਾ ਦਾ ਪਾ ਨੀ ਦਾ ਪਾ ਮਾ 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 ਪਾ ਮਾ ਨੀ ਪਾ ਮਾ ਗਾ ਗਾ ਮਾ ਮਾ ਪਾ। ਪਾ ਦਾ ਪਾ ਨੀ ਦਾ ਪਾ ਮਾ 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 ਪਾ ਮਾ ਨੀ ਪਾ ਮਾ ਗਾ ਗਾ ਮਾ ਮਾ ਪਾ ਗਾ ਮਾ ਮਾ ਪਾ। ਫਿਰ ਦੇਖੋ ਇੱਕ ਵਾਰੀ। ਪਾ ਦਾ ਪਾ ਨੀ ਦਾ ਪਾ ਮਾ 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 ਪਾ ਮਾ ਨੀ ਪਾ ਮਾ ਗਾ ਗਾ ਮਾ ਮਾ ਪਾ ਗਾ ਮਾ ਮਾ ਪਾ। ਪਾ ਦਾ ਪਾ ਨੀ ਦਾ ਪਾ ਮਾ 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 ਪਾ ਮਾ ਨੀ ਪਾ ਮਾ ਗਾ ਗਾ ਮਾ ਮਾ ਪਾ। ਫਿਰ ਦੇਖੋ। ਪਾ ਦਾ ਪਾ ਨੀ ਦਾ ਪਾ ਮਾ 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 ਪਾ ਮਾ ਨੀ ਪਾ ਮਾ ਗਾ ਰੇ ਸਾ ਮਾ ਪਾ ਮਾ ਨੀ ਪਾ ਮਾ ਗਾ ਰੇ ਸਾ। ਫਿਰ ਉਹੀ ਵਾਲੀ। ਸਾ ਰੇ ਸਾ ਰੇ ਰੇ ਮਾ ਗਾ ਰੇ ਗਾ ਰੇ ਸਾ ਸਾ ਰੇ ਸਾ ਰੇ ਰੇ ਮਾ ਗਾ ਰੇ ਗਾ ਰੇ ਸਾ ਸਾ ਰੇ ਗਾ ਰੇ ਸਾ। ਸਾ ਰੇ ਸਾ ਰੇ ਰੇ ਮਾ ਗਾ ਰੇ ਗਾ ਰੇ ਸਾ ਸਾ ਰੇ ਸਾ ਰੇ ਰੇ ਮਾ ਗਾ ਰੇ ਗਾ ਰੇ ਸਾ ਸਾ ਰੇ ਗਾ ਰੇ ਸਾ। ਸੋ ਇਸ ਤਰ੍ਹਾਂ ਸਾਰੇ ਵੀਰ, ਭੈਣਾਂ, ਬੱਚੇ, ਬਜ਼ੁਰਗ ਇਸ ਸਕੇਲ ਤੋਂ, ਭਾਵ ਸੀ ਸ਼ਾਰਪ ਤੋਂ, ਜਿਹੜਾ ਬੇਸਿਕਲੀ ਮੇਲਸ ਦਾ ਹੁੰਦਾ ਹੈ, ਇਸ ਤੋਂ ਆਪ ਜੀ ਸਾਰੇ waheguru simran ਨੂੰ ਇਹਨਾਂ ਕੁਝ ਕੁ ਸੁਰਾਂ ਨੂੰ ਵਰਤ ਕੇ ਥੋੜਾ ਜਿਹਾ ਧਿਆਨ ਦਿਓਗੇ ਤੇ ਆਪ ਜੀ ਦੀ ਸਮਝ ਦੇ ਵਿੱਚ ਇਹ ਧੁਨ ਆ ਜਾਏਗੀ। ਫਿਰ ਸੰਗਤੀ ਰੂਪ ਵਿੱਚ ਬੈਠ ਕੇ ਆਪ ਜੀ ਬੜੇ ਪਿਆਰ ਦੇ ਨਾਲ ਉਸ ਅਕਾਲ ਪੁਰਖ waheguru ਨੂੰ ਜਪੋਗੇ, ਸੰਗੀਤ ਦਾ ਸਾਥ ਲੈ ਕੇ, ਸੰਗੀਤ ਦੀ ਸਪੋਰਟ ਨਾਲ ਲੈ ਕੇ, ਤੇ ਆਪ ਜੀ ਦਾ ਗਾਵਿਆ ਸੁਣਿਆ ਹੋਰ ਵੀ ਆਨੰਦਮਈ ਹੋ ਜਾਏਗਾ। ਸੋ ਉਮੀਦ ਕਰਦਾ ਅੱਜ ਦੀ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਜੇ ਵੀਡੀਓ ਚੰਗੀ ਲੱਗੀ ਹੋਵੇ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ, ਲਾਈਕ ਕਰਨਾ ਨਾ ਭੁੱਲਣਾ ਜੀ। ਕਮੈਂਟਾਂ ਦੇ ਰਾਹੀਂ ਦੱਸਣਾ ਕਿ ਆਪ ਜੀ ਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਅਗਾਂਹ ਵਾਸਤੇ ਆਪ ਜੀ ਨੂੰ ਸੰਗੀਤ ਦੇ ਨਾਲ ਸੰਬੰਧਿਤ ਕਿਹੋ ਜਿਹਾ ਲੈਸਨ ਚਾਹੀਦਾ ਹੈ। ਸੋ ਆਓ ਸਾਰੇ ਹੰਭਲਾ ਮਾਰੀਏ ਕੀਰਤਨ ਦੇ ਨਾਲ, ਗੁਰਬਾਣੀ ਕੀਰਤਨ ਦੇ ਨਾਲ, ਸੰਗੀਤ ਦੇ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਕੀਰਤਨ ਦੇ ਨਾਲ, ਸੰਗੀਤ ਦੇ ਨਾਲ ਜੋੜੋ ਤਾਂ ਕਿ ਸਾਰਿਆਂ ਦਾ ਭਲਾ ਹੋ ਸਕੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।